ਦੋਸਤੋ, ਜਿਹੜੀ ਤੁਸੀਂ ਆਹ ਥਾਰ ਦੇਖ ਰਹੇ ਹੋ, ਇਹ ਦਿੱਲੀ ਧਰਨੇ ਦੇ ਵਿੱਚ ਬਿਲਕੁਲ ਫ੍ਰੀ ਮਿਲ ਰਹੀ ਹੈਗੀ। ਕਾਹਦੀ ਖਾਤਰ, ਉਹ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗਾ। ਦੋਸਤੋ, ਜਿਹੜੇ ਬੰਦਿਆਂ ਦੇ ਸੱਟਾਂ ਵੱਜਦੀਆਂ ਨੇ, ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਦੀ ਆ ਆਹ ਭੈਣ ਹਿਨਾ, ਲੁਧਿਆਣੇ ਤੋਂ ਹੈਗੀ, ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੀ ਹੈਗੀ, ਫੇਰ ਵੀ ਹਰ ਇੱਕ ਬੰਦੇ ਦੀ ਮਦਦ ਕਰਦੀ ਹੈਗੀ। 200-300 ਬੰਦੇ ਨੂੰ ਇਹਨੇ ਠੀਕ ਕਰਿਆਗਾ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀਗੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਕੋਲ ਇਹਦੇ ਆਹ ਵੈਨ ਹੈਗੀ, ਇਹਦੇ ਵਿੱਚ ਸਾਰੀਆਂ ਦਵਾਈਆਂ ਨੇ। ਇੱਕ ਥਾਰ ਰੱਖੀ ਹੋਈ ਹੈਗੀ, ਉਹਦੇ ਵਿੱਚ ਮਰੀਜ਼ਾਂ ਨੂੰ ਸਾਰਿਆਂ ਨੂੰ ਲੱਦ ਲੱਦ ਕੇ ਲਿਆਉਂਦੇ ਨੇਗੇ ਤੇ ਉਹਨਾਂ ਦਾ ਇਲਾਜ ਕਰਦੇ ਨੇ ਤੁਰੰਤ। ਤੁਸੀਂ ਦੇਖ ਸਕਦੇ ਹੋ ਦੋਸਤੋ, ਲਾਈਵ ਵੀਡੀਓ ਸ਼ੰਭੂ ਬਾਰਡਰ ਤੋਂ ਹੈਗੀ। ਆਹ ਜਿਹੜੀ ਆਹ ਤੁਹਾਨੂੰ ਮੈਂ ਚੀਜ਼ ਦਿਖਾ ਰਿਹਾ, ਆਹ ਗੋਲੀਆਂ ਨੇਗੀਆਂ, ਇੱਕ ਇਹਨੇ ਕੱਢੀਆਂ ਨੇਗੀਆਂ ਜਿਹੜੀਆਂ ਉਹਦੇ ਵਿੱਚੋਂ ਵੱਜਦੀਆਂ ਨੇ, ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚੋਂ, ਆਹ ਲੱਤ ਦੇ ਵਿੱਚੋਂ ਨਿਕਲੀਆਂ ਨੇਗੀਆਂ, ਇਹ ਜ਼ਹਿਰੀਲੀਆਂ ਗੈਸ ਬਣਾਉਂਦੀਆਂ ਨੇਗੀਆਂ। ਵੀਡੀਓ ਸ਼ੇਅਰ ਕਰ ਦਿਓ ਦੋਸਤੋ ਤੇ ਇੱਕ ਲਾਈਕ ਆਹ ਭੈਣ ਨੂੰ ਜ਼ਰੂਰ ਬਣਦਾ ਦੋਸਤੋ। ਬਹੁਤ ਜ਼ਿਆਦਾ ਵੱਡੀ ਸੇਵਾ ਕਰ ਰਹੀ ਆ, 200-300 ਮਰੀਜ਼ ਇਹਨੇ ਲੋਟ ਕਰਤਾ। ਹਲੇ ਭੈਣ ਕਹਿੰਦੀ ਜਿੰਨਾ ਟਾਈਮ ਅੰਦੋਲਨ ਚੱਲੂ ਮੈਂ ਇੱਥੇ ਹੀ ਰਹਿਣਾ, ਕਿਸੇ ਪਾਸੇ ਨਹੀਂ ਜਾਣਾ। ਇਹੋ ਜਿਹੇ ਲੋਕਾਂ ਨੂੰ ਆਪਾਂ ਨੂੰ ਹੌਸਲਾ ਵਧਾਉਣਾ ਚਾਹੀਦਾ। ਧੰਨਵਾਦ ਜੀ।